ਬਿਲਕੁਲ ਗੁਰਦੁਆਰਾ ਨਾਨਕਮਤਾ ਸਾਹਿਬ ਦੇ ਨਾਲ ਹੀ ਜਦੋਂ ਆਪਾਂ ਐਂਟਰ ਹੁੰਦੇ ਹਾਂ, ਮੇਨ ਗੇਟ ਦੇ ਵਿੱਚ ਉੱਧਰੋਂ ਐਂਟਰ ਹੁੰਦੇ ਹਾਂ, ਤਾਂ ਆਪਣਾ ਗੁਰਦੁਆਰਾ ਸਾਹਿਬ ਸ਼੍ਰੀ ਦੁੱਧ ਵਾਲਾ ਖੂਹ ਪਹਿਲਾਂ ਆ ਜਾਂਦਾ ਜੀ ਇਹ। ਚਲੋ ਦੇਖਦੇ ਹਾਂ ਜੀ, ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਵੀ ਤੇ ਖੁਦ ਵੀ ਕਰਦੇ ਹਾਂ ਦਰਸ਼ਨ। ਲਓ ਜੀ, ਇਹ ਆਈ ਹੈ ਗੱਡੀ ਆਪਣੇ ਸੰਗਰੂਰ ਕੋਲੋਂ ਜੀ। ਲਓ, ਜਿਹੜੀ ਐਵੇਂ ਸੰਗਤ ਆਉਂਦੀ ਹੈ ਜੀ ਇਕੱਠੇ ਹੋ ਕੇ, ਇਹ ਚੀਜ਼ਾਂ ਅੱਜ ਕੱਲ੍ਹ ਘੱਟ ਦਿਖਦੀਆਂ ਜੀ ਇਹ। ਪਰ ਵਧੀਆ ਜੀ, ਚੰਗਾ ਲੱਗਦਾ ਜਦੋਂ ਆਪਾਂ ਇੱਦਾਂ ਦੇ ਦੇਖਦੇ ਹਾਂ, ਪਰਿਵਾਰ ਆਉਂਦੇ ਆ, ਲੋਕ ਇਕੱਠੇ ਹੋ ਕੇ ਆਉਂਦੇ ਆ, ਇਹ ਜ਼ਿਆਦਾ ਵਧੀਆ ਲੱਗਦੀਆਂ ਨੇ ਜੀ ਇਹ। ਇਹ ਹੈਗੇ ਨੇ ਜੀ ਕੌਮ ਦੇ ਹੀਰੇ। ਲਓ ਜੀ, ਆ ਜਾਓ ਜੀ, ਕਰਾਉਂਦੇ ਹਾਂ ਫਿਰ ਦਰਸ਼ਨ ਗੁਰਦੁਆਰਾ ਸਾਹਿਬ ਦੇ ਜੀ। ਲਓ ਜੀ ਸਾਧ ਸੰਗਤ ਜੀ, ਪੜ੍ਹ ਸਕਦੇ ਹੋ ਤੁਸੀਂ ਇਤਿਹਾਸ ਗੁਰਦੁਆਰਾ ਦੁੱਧ ਵਾਲਾ ਖੂਹ ਦਾ।
ਜੇ ਮੱਛੀਆਂ ਹੋਣਗੀਆਂ।
ਇਹਨੇ ਪਿੱਪਲ ਖੜ੍ਹਾ ਕਰ ਲਿਆ। ਉਹ ਬੜੇ ਗੁੱਸੇ ਵਿੱਚ ਆਏ, ਉਹਨਾਂ ਪਿੱਪਲ ਨੂੰ ਉਡਾ ਦਿੱਤਾ। ਪਰ ਗੁਰੂ ਨਾਨਕ ਜੀ ਨੇ ਆਖਿਆ, ਭਾਈ, ਅਸੀਂ ਤੇਰੇ ਆਸਰੇ ਆਏ ਹਾਂ, ਸਾਨੂੰ ਛੱਡ ਕੇ, ਪਿੱਪਲ ਉੱਥੇ ਹੀ ਖੜ੍ਹਾ ਹੋ ਗਿਆ। ਹੁਣ ਸੰਤਾਂ ਨੇ ਪਾ ਦਿੱਤੀ ਹੈ ਮਿੱਟੀ। ਮੈਂ ਇੱਥੇ ਹੀ ਪੜ੍ਹਿਆ ਵਾਂ, ਮੈਂ ਅਸੀਂ ਜਦ ਅਸੀਂ ਲੰਘਦੇ ਹੋਏ ਇੰਨਾ ਉੱਡਿਆ ਹੋਇਆ ਸੀ, ਕੋਈ ਕੋਈ ਗੱਲ ਲੱਗੀ, ਬਾਕੀ ਉੱਡਿਆ ਹੋਇਆ ਸੀ। ਅੱਖਾਂ ਨਾਲ ਵੇਖਿਆ। ਤੇ ਪਿੱਪਲ ਉੱਥੇ ਖੜ੍ਹਾ ਹੋ ਗਿਆ। ਫਿਰ ਉਹਨਾਂ ਨੂੰ ਬੜਾ ਗੁੱਸਾ ਆਇਆ ਵੀ ਅਸੀਂ ਉਡਾਇਆ, ਫਿਰ ਵੀ ਇਹਨੇ ਖੜ੍ਹਾ ਕਰ ਲਿਆ। ਉਹਨਾਂ ਨੇ ਉਹਦਾ ਪਾਣੀ 'ਚ ਪਾ ਲਿਆ। ਉਹਨਾਂ ਆਖਿਆ, ਮਰਦਾਨਿਆ, ਜਾ ਫੌੜੀ ਲੈ ਜਾ। ਤੇ ਰਿੰਗ ਕੀ ਪਹਾੜ 'ਤੇ ਬੈਠਾ, ਉੱਥੋਂ ਫੌੜੀ ਖਿੱਚੀ ਜਾਣੀ ਤੇ ਦਰਿਆ ਵਗਦਾ ਆਏਗਾ। ਇੱਥੇ ਬਾਉਲੀ ਸਾਹਿਬ ਹੈ ਨਾ, ਸਾਡੇ ਇੱਥੇ ਘਰ ਹੁੰਦੇ ਸੀ, ਸਾਨੂੰ ਇੱਥੋਂ ਉਡਾ ਲਿਆ ਗਿਆ। ਇਹ ਇੱਥੇ ਦਰਿਆ ਵਗਦਾ ਸੀ ਇੱਥੋਂ ਦੀ ਬਾਉਲੀ ਸਾਹਿਬ। ਫੌੜੀ ਖਿੱਚੀ ਆਇਆ ਤੇ ਮਗਰ ਦਰਿਆ ਵਗਦਾ।
ਸਿੱਧ ਹੋਰ ਸੱਦ ਹੋਏ, ਆਖਣ ਵੀ ਪਾਣੀ ਫਿਰ ਇੱਥੇ ਖੂਹਾਂ ਵਿੱਚ ਵੀ ਆ ਗਿਆ, ਸਾਰਿਆਂ ਪਾਣੀ ਪੀਤਾ। ਫਿਰ ਮਹਾਰਾਜ ਆਖਣ, ਮਰਦਾਨਾ ਜਾ ਪਿੰਡਾਂ ਵਿੱਚੋਂ ਦੁੱਧ ਲੈ ਆ ਭਾਈ, ਸਿੱਧਾਂ ਨੂੰ ਪਿਲਾਈਏ ਤੇ ਆਪਾਂ ਵੀ ਪੀਵਾਂਗੇ। ਜਦ ਪਿੰਡਾਂ ਚੋਂ ਦੁੱਧ ਲੈਣ ਗਿਆ ਤੇ ਸਿੱਧਾਂ ਲੱਗੇ ਤੇ ਸਿੱਧ ਮਤਾ ਸੀ, ਸਿੱਧਾਂ ਦੀ ਚੱਲਦੀ ਸੀ, ਉਹਨਾਂ ਮਨ੍ਹਾ ਕਰ ਕਿ ਦੁੱਧ ਨਹੀਂ ਦਿੱਤਾ। ਮਹਾਰਾਜ ਕਿਹਾ, ਚੰਗਾ ਫਿਰ ਇਹ ਗਾਈਆਂ ਦਾ ਵੱਛੇ ਪੀਣਗੇ, ਇਹ ਨਹੀਂ ਪੀਂਦੇ। ਉਹ ਦਾਸ ਅੱਖਾਂ ਨਾਲ ਵੇਖੀਆਂ, ਵੱਛੇ ਚੁੰਘਦੇ ਹੁੰਦੇ ਸੀ, ਦੁੱਧ ਨਹੀਂ ਦਿੰਦੇ, ਹੁਣ ਹੈ ਨਹੀਂ ਗਾਈਆਂ। ਦੁੱਧ ਫਿਰ ਮਹਾਰਾਜ ਆਖਣ, ਜਾ ਇਹ ਖੂਹ ਵਿੱਚੋਂ ਦੁੱਧ ਭਰ ਲਿਆ, ਦੁੱਧ ਦਾ ਖੂਹ ਤਾਂ ਕਹਿੰਦੇ। ਮਰਦਾਨਾ ਗਿਆ ਆਖਾ ਮੰਨ ਕੇ, ਡੋਲ ਦੁੱਧ ਦਾ ਭਰ ਲਿਆ, ਸਾਰਿਆਂ ਪੀਤਾ, ਮੁੱਕਿਆ ਨਹੀਂ। ਜੇ ਮਹਾਰਾਜ ਦੀ ਮਿਹਰ ਹੋਏ ਭਲਾ ਮੁੱਕੇ ਕਿੱਦਾਂ? ਫਿਰ ਉਹ ਆਖਣ ਲੱਗੇ, ਸਾਨੂੰ ਭੋਜਨ ਛਕਾਓ। ਤੇ ਮਹਾਰਾਜ ਆਖਿਆ, ਮਰਦਾਨਿਆ, ਆ ਬੋਹੜ ਤੇ ਚੜ੍ਹ ਜਾ, ਭੰਡਾਰਾ ਸਾਹਿਬ ਉੱਧਰ ਹੈਗਾ। ਇਹਨੂੰ ਹਿਲਾਇਆ ਤਾਂ 36 ਪ੍ਰਕਾਰ ਦੇ ਭੋਜਨ ਬਣ ਬਣ ਕੇ ਆ ਗਏ। ਸਭ ਨੇ ਛਕੇ, ਮੁੱਕੇ ਨਹੀਂ। ਪਰ ਸਿੱਧਾਂ ਦੀ ਜਿਹੜੀ ਮੱਤ ਸੀ, ਉਹ ਕੁਝ ਹੋਰ ਹੀ ਆਖਦੀ ਸੀ, ਉਹ ਹੰਕਾਰ ਬੜਾ ਸੀ। ਉਹ ਆਖਣ ਲੱਗੇ, ਧਰਤੀ ਸਾਡੀ ਹੈ। ਫਿਰ ਹੋਰ ਹੀ ਪਾ ਦਿੱਤਾ ਕਿ ਇਹ ਧਰਤੀ ਸਾਡੀ ਹੈ। ਮਹਾਰਾਜ ਕਹਿੰਦੇ, ਧਰਤੀ ਤੁਹਾਡੀ ਹੈ, ਧਰਤੀ ਤੋਂ ਪੁੱਛ ਲਓ। ਉਹਨਾਂ ਇੱਕ ਚੇਲਾ ਲੱਭ ਦਿੱਤਾ, ਉੱਥੇ ਵੱਡੇ ਵੱਡੇ ਲਿਖਿਆ ਹੋਇਆ ਭੋਰਾ ਸਾਹਿਬ। ਤੇ ਉਹਨਾਂ ਆਖਿਆ, ਧਰਤੀ ਕਿਹਦੀ? ਕਹਿੰਦਾ, ਗੋਰਖ ਦੀ। ਚੇਲਾ ਬੋਲਿਆ। ਫਿਰ ਪੁੱਛਿਆ, ਧਰਤੀ? ਆਂਹਦਾ ਗੋਰਖ ਦੀ। ਮਹਾਰਾਜ ਨੇ ਪੈਰ ਰੱਖ ਦਿੱਤਾ, ਫਿਰ ਚੇਲਾ ਨਹੀਂ ਬੋਲਿਆ। ਫਿਰ ਮਹਾਰਾਜ ਨੇ ਪੁੱਛਿਆ ਵੀ ਧਰਤੀ ਕਿਸ ਦੀ ਹੈ? ਤੇ ਬੜੀ ਆਕਾਸ਼ ਗੂੰਜਿਆ, ਨਾਨਕ ਮਤਾ, ਨਾਨਕ ਮਤਾ, ਨਾਨਕ ਮਤਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਇਹ ਹੈ ਇਤਿਹਾਸ।
ਠੀਕ ਹੈ, ਧੰਨਵਾਦ ਜੀ ਬਹੁਤ ਬਹੁਤ।
ਇਹ ਤਾਂ ਸਾਡੀ ਡਿਊਟੀ ਹੈ ਹੁਣ।
ਬਸ। ਲਓ ਜੀ, ਇਹ ਸੀਗੀ ਜਾਣਕਾਰੀ ਜੀ ਆਪਣੇ ਨਾਨਕਮਤੇ ਗੁਰਦੁਆਰਾ ਸਾਹਿਬ ਦੀ ਅਤੇ ਦੁੱਧ ਵਾਲਾ ਜਿਹੜਾ ਆਪਣਾ ਖੂਹ ਹੈ ਗੁਰਦੁਆਰਾ ਸਾਹਿਬ ਦੀ।